ਸਤਿ ਸ਼੍ਰੀ ਅਕਾਲ ਜੀ, America ਨਿਊਜ਼ ਬੁਲੇਟਿਨ ਦੇਖ ਰਹੇ ਹੋ ਤੁਸੀਂ, ਮੈਂ ਹਰਸ਼ਿਤਾ। ਖਬਰਾਂ ਦੇ ਵਿਸਤਾਰ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਹੈਡਲਾਈਨਸ ਤੇ। ਈਰਾਨ ਨੇ ਬੀਬੀਸੀ ਨਾਲ ਗੱਲ ਕਰਦੇ ਦੌਰਾਨ ਕਿਹਾ ਕਿ ਨਿਊਕਲੀਅਰ ਸਮਝੌਤੇ ਲਈ ਉਹ ਤਿਆਰ ਹੈ, ਪਾਬੰਦੀਆਂ ਹਟਾਉਣ ਤੇ ਦੋਨਾਂ ਪਾਸਿਆਂ ਦੇ ਸਮਝੌਤੇ ਤੇ ਹੀ ਸੰਭਾਵਨਾ। ਮੰਤਰੀ ਨੇ ਸ਼ਾਂਤੀ ਅਤੇ ਭਰੋਸੇ ਦੀ ਅਹਿਮੀਅਤ ਦੱਸੀ। ਟੈਕਸਾਸ ਐਕਟਿਵਿਜ਼ਨ ਨੇ ਹਨੂਮਾਨ ਮੰਦਿਰ ਨੂੰ ਟਾਰਗੇਟ ਕਰਦੇ ਹੋਏ ਕਿਹਾ ਕਿ ਤੀਜੇ ਦੁਨੀਆ ਦੇ ਵਿਦੇਸ਼ੀ ਹੌਲੀ-ਹੌਲੀ ਅਮਰੀਕਾ ਤੇ ਕਬਜ਼ਾ ਕਰ ਰਹੇ ਹਨ। ਇੰਟਰਨੈਟ ਤੇ ਲੋਕਾਂ ਨੇ ਨਫ਼ਰਤ ਭਰੇ ਬਿਆਨ ਦੀ ਨਿੰਦਾ ਕੀਤੀ ਅਤੇ ਸਮਾਜਿਕ ਚਿੰਤਾ ਵਿਆਪਕ ਹੋਈ। ਸੰਯੁਕਤ ਰਾਜ ਅਮਰੀਕਾ ਵਿੱਚ ਆਂਤਰਿਕਤਾ ਵਧਣ ਦੇ ਖਤਰੇ ਤੇ ਚਿੰਤਾਵਾਂ ਵਧੀਆਂ ਹਨ, ਜਿੱਥੇ ਨਾਗਰਿਕ, ਵਿਦਵਾਨ ਅਤੇ ਸੰਗਠਨ ਲੋਕਤੰਤਰਿਕ ਆਜ਼ਾਦੀ ਅਤੇ ਨਿਆਂਪੂਰਨ ਚੋਣਾਂ ਲਈ ਚੇਤਾਵਨੀ ਜਾਰੀ ਕਰ ਰਹੇ ਹਨ। ਹੁਣ ਖਬਰਾਂ ਵਿਸਥਾਰ ਦੇ ਨਾਲ। ਈਰਾਨ ਨੇ ਅਮਰੀਕਾ ਨਾਲ ਪਰਮਾਣੂ ਸੌਦੇ ਲਈ ਸਮਝੌਤਿਆਂ ਤੇ ਗੱਲ ਕਰਨ ਦੀ ਤਿਆਰੀ ਦਿਖਾਈ ਹੈ। ਇਸ ਦੇ ਨਾਲ ਹੀ ਵਿਦੇਸ਼ ਮੰਤਰੀ ਸਜੀਦ ਤਖਤ ਰਵਾਂਚੀ ਨੇ ਬੀਬੀਸੀ ਨੂੰ ਦੱਸਿਆ ਕਿ ਜੇ ਅਮਰੀਕਾ ਸਜ਼ਾਵਾਂ ਨੂੰ ਖਤਮ ਕਰਨ ਤੇ ਗੱਲ ਕਰਨ ਲਈ ਤਿਆਰ ਹੈ ਤਾਂ ਈਰਾਨ ਵੀ ਆਪਣੇ ਪਰਮਾਣੂ ਕਾਰਜਕਾਰੀਆਂ 'ਚ ਕੁਝ ਛੂਟ ਕਰਨ ਲਈ ਸਹਿਮਤ ਹੋ ਸਕਦਾ ਹੈ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਪਹਿਲੀ ਗੱਲਬਾਤ ਕੁਝ ਸਕਾਰਾਤਮਕ ਰਹੀ ਹੈ, ਪਰ ਅਜੇ ਫੈਸਲਾ ਹੋਣਾ ਬਾਕੀ ਹੈ। ਦੋਹਾਂ ਦੇਸ਼ਾਂ ਵਿਚਕਾਰ ਅਗਲੀ ਰਾਊਂਡ ਗੱਲਬਾਤ ਜੀਨੀਵਾ ਵਿੱਚ ਹੋਣੀ ਹੈ। ਈਰਾਨ ਨੇ ਕਿਹਾ ਹੈ ਕਿ ਉਹ ਇੱਕ ਵਾਰੀ ਫਿਰ ਸੌਦੇ ਤੇ ਪਹੁੰਚਣ ਲਈ ਸਮਝੌਤਿਆਂ ਦੀ ਚਰਚਾ ਲਈ ਖੁੱਲ੍ਹਾ ਹੈ। ਈਰਾਨ ਦੇ ਵਿਦੇਸ਼ ਮਾਮਲਿਆਂ ਦੇ ਮੰਤਰੀ ਨੇ ਬੀਬੀਸੀ ਨਾਲ ਤਹਿਰਾਨ ਵਿੱਚ ਇੱਕ ਖਾਸ ਇੰਟਰਵਿਊ ਦੌਰਾਨ ਕਿਹਾ ਹੈ ਕਿ ਈਰਾਨ ਨਵੇਂ ਨਿਊਕਲੀਅਰ ਸਮਝੌਤੇ ਲਈ ਗੱਲਬਾਤ ਕਰਨ ਅਤੇ ਕੁਝ ਹੱਦ ਤੱਕ ਸਮਝੌਤਾ ਕਰਨ ਲਈ ਤਿਆਰ ਹੈ। ਉਹਨਾਂ ਨੇ ਬਹੁਤ ਸਾਫ਼ ਅਤੇ ਆਸਾਨ ਸ਼ਬਦਾਂ ਵਿੱਚ ਸਮਝਾਇਆ ਕਿ ਈਰਾਨ ਲੜਾਈ ਨਹੀਂ ਚਾਹੁੰਦਾ, ਉਹ ਚਾਹੁੰਦਾ ਹੈ ਕਿ ਸਾਰਾ ਮਾਮਲਾ ਬੈਠ ਕੇ ਗੱਲਬਾਤ ਨਾਲ ਹੱਲ ਹੋਵੇ। ਮੰਤਰੀ ਨੇ ਇਹ ਵੀ ਕਿਹਾ ਹੈ ਕਿ ਯੂਨਾਈਟਿਡ ਸਟੇਟ ਈਰਾਨ ਤੇ ਲੱਗੀਆਂ ਆਰਥਿਕ ਪਾਬੰਦੀਆਂ ਨੂੰ ਘਟਾਉਣ ਜਾਂ ਹਟਾਉਣ ਲਈ ਗੰਭੀਰ ਤੌਰ ਤੇ ਤਿਆਰ ਹੋਵੇ ਤਾਂ ਈਰਾਨ ਵੀ ਆਪਣੇ ਪਰਮਾਣੂ ਪ੍ਰੋਗਰਾਮ ਬਾਰੇ ਕੁਝ ਸ਼ਰਤਾਂ ਮੰਨ ਸਕਦਾ ਹੈ। ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਪਿਛਲੇ ਕੁਝ ਸਮੇਂ ਤੋਂ ਦੋਹਾਂ ਪਾਸਿਆਂ ਵਿੱਚ ਗੱਲਬਾਤ ਚੱਲ ਰਹੀ ਹੈ ਅਤੇ ਪਹਿਲੀਆਂ ਮੀਟਿੰਗਾਂ ਪੂਰੀ ਤਰ੍ਹਾਂ ਨਾਕਾਮ ਨਹੀਂ ਰਹਿਣਗੀਆਂ, ਸਗੋਂ ਥੋੜ੍ਹੀ ਬਹੁਤ ਤਰੱਕੀ ਹੋਈ ਹੈ। ਈਰਾਨ ਦਾ ਕਹਿਣਾ ਇਹ ਹੈ ਕਿ ਉਸ ਦਾ ਨਿਊਕਲੀਅਰ ਪ੍ਰੋਗਰਾਮ ਸਿਰਫ ਸ਼ਾਂਤੀਪੂਰਵਕ ਮਕਸਦਾਂ ਲਈ ਹੈ, ਸਿਰਫ ਜਿਵੇਂ ਬਿਜਲੀ ਬਣਾਉਣ ਅਤੇ ਵਿਗਿਆਨਕ ਖੋਜ ਲਈ। ਪਰ ਪੱਛਮੀ ਦੇਸ਼ਾਂ ਨੂੰ ਡਰ ਹੈ ਕਿ ਕਿਤੇ ਉਹ ਪ੍ਰੋਗਰਾਮ ਹਥਿਆਰ ਬਣਾਉਣ ਵੱਲ ਨਾ ਵੱਧ ਜਾਵੇ, ਜਿੱਥੇ ਕਿ ਇਸ ਗੱਲ ਨੂੰ ਲੈ ਕੇ ਕਈ ਸਾਲਾਂ ਤੋਂ ਤਣਾਅ ਬਣਿਆ ਹੋਇਆ ਹੈ। ਮੰਤਰੀ ਨੇ ਇਹ ਵੀ ਕਿਹਾ ਹੈ ਕਿ ਈਰਾਨ ਦੀ ਆਰਥਿਕਤਾ ਤੇ ਪਾਬੰਦੀਆਂ ਦਾ ਬਹੁਤ ਅਸਰ ਪਿਆ ਹੈ। ਮਹਿੰਗਾਈ ਵਧੀ ਹੈ, ਵਪਾਰ ਘਟਿਆ ਹੈ ਅਤੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਲਈ ਈਰਾਨ ਚਾਹੁੰਦਾ ਹੈ ਕਿ ਜੇ ਉਹ ਕੋਈ ਸਮਝੌਤਾ ਕਰੇ ਤਾਂ ਉਸ ਨੂੰ ਵੀ ਰਾਹਤ ਮਿਲੇ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਭਰੋਸਾ ਬਣਾਉਣਾ ਸਭ ਤੋਂ ਜ਼ਰੂਰੀ ਗੱਲ ਹੈ। ਜੇ ਦੋਵੇਂ ਦੇਸ਼ ਇੱਕ ਦੂਜੇ ਤੇ ਭਰੋਸਾ ਕਰਨ ਅਤੇ ਆਪਣੇ ਵਾਅਦੇ ਪੂਰੇ ਕਰਨ ਤਾਂ ਇੱਕ ਨਵਾਂ ਸਮਝੌਤਾ ਹੋ ਸਕਦਾ ਹੈ। ਅੰਤ ਵਿੱਚ ਮੰਤਰੀ ਨੇ ਇਹ ਵੀ ਕਿਹਾ ਕਿ ਦਰਵਾਜ਼ੇ ਬੰਦ ਨਹੀਂ ਹੋਏ, ਗੱਲਬਾਤ ਦਾ ਰਸਤਾ ਅਜੇ ਵੀ ਖੁੱਲ੍ਹਾ ਹੈ। ਉਹਨਾਂ ਦਾ ਸੰਦੇਸ਼ ਇਸ ਲਈ ਹੈ ਕਿ ਜੇ ਦੋਵੇਂ ਪਾਸੇ ਨਰਮੀ ਅਤੇ ਸਮਝਦਾਰੀ ਨਾਲ ਅੱਗੇ ਵਧਣ ਤਾਂ ਤਣਾਅ ਘੱਟ ਹੋ ਸਕਦਾ ਹੈ ਅਤੇ ਦੁਨੀਆ ਵਿੱਚ ਅਮਨ ਵੱਧ ਸਕਦਾ ਹੈ। ਇਹ ਬਿਆਨ ਇਸ ਗੱਲ ਦਾ ਇਸ਼ਾਰਾ ਦਿੰਦਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਨਿਊਕਲੀਅਰ ਮਸਲੇ ਤੇ ਕੋਈ ਵੱਡੀ ਤਰੱਕੀ ਹੋ ਸਕਦੀ ਹੈ, ਪਰ ਇਹ ਸਭ ਕੁਝ ਦੋਵੇਂ ਪਾਸਿਆਂ ਦੀ ਨੀਅਤ ਅਤੇ ਸਹਿਯੋਗ ਤੇ ਨਿਰਭਰ ਕਰਦਾ ਹੈ। ਟੈਕਸਾਸ ਵਿੱਚ ਇੱਕ ਐਕਟਿਵਿਸਟ ਨੇ ਹਨੂਮਾਨ ਮੰਦਿਰ ਨੂੰ ਟਾਰਗੇਟ ਕਰਦਿਆਂ ਹੋਇਆਂ ਕਿਹਾ ਕਿ ਤੀਜੀ ਦੁਨੀਆ ਦੇ ਵਿਦੇਸ਼ੀ ਲੋਕ America ਨੂੰ ਹੌਲੀ-ਹੌਲੀ ਕਬਜ਼ੇ ਵਿੱਚ ਲੈ ਰਹੇ ਹਨ ਅਤੇ ਉਹਨਾਂ ਨੇ ਇੰਟਰਨੈਟ ਤੇ ਵੀ ਲੋਕਾਂ ਨੂੰ ਕਿਹਾ ਕਿ ਇਨਵੇਜਨ ਰੋਕੋ ਅਤੇ ਇਹਨਾਂ ਨੂੰ ਦੇਸ਼ੋਂ ਕੱਢੋ। ਇਸ ਬਿਆਨ ਨੂੰ ਇੰਟਰਨੈਟ ਤੇ ਭਾਰੀ ਰਿਐਕਸ਼ਨ ਆਇਆ ਹੈ ਅਤੇ ਲੋਕਾਂ ਨੇ ਆਪਣੀ ਨਾਰਾਜ਼ਗੀ ਦਿਖਾਈ ਹੈ। ਕਈਆਂ ਨੇ ਇਸ ਤਰ੍ਹਾਂ ਦੇ ਵਿਚਾਰਾਂ ਨੂੰ ਨਿਰਾਸ਼ਾਜਨਕ ਅਤੇ ਗਲਤ ਮੰਨਿਆ। ਇਸ ਮਾਮਲੇ ਨੇ ਸਿਆਸੀ ਅਤੇ ਸਮਾਜਿਕ ਤਣਾਅ ਨੂੰ ਵਧਾ ਦਿੱਤਾ ਹੈ ਅਤੇ ਲੋਕਾਂ ਨੂੰ ਸੋਚਣ ਤੇ ਮਜਬੂਰ ਕਰ ਦਿੱਤਾ ਹੈ ਕਿ America ਵਿੱਚ ਅਜਿਹੇ ਗਹਿਰੇ ਵਿਚਾਰ ਕਿਵੇਂ ਫੈਲ ਰਹੇ ਹਨ।
ਟੈਕਸਾਸ ਦੇ ਇੱਕ ਜਾਣੇ-ਮਾਣੇ ਐਕਟਿਵਿਸਟ ਨਾਲ ਹਾਲ ਹੀ ਵਿੱਚ ਹਨੂਮੰਤ ਮੰਦਰ ਵਿੱਚ ਟਾਰਗੇਟ ਕਰਦਿਆਂ ਹੋਇਆਂ ਬਿਆਨ ਦਿੱਤਾ ਹੈ ਕਿ ਤੀਜੇ ਦੁਨੀਆ ਦੇ ਵਿਸ਼ੇਸ਼ ਲੋਕ ਹੌਲੀ-ਹੌਲੀ America ਤੇ ਕਬਜ਼ਾ ਕਰ ਰਹੇ ਹਨ ਤੇ ਉਹਨਾਂ ਲੋਕਾਂ ਨੂੰ ਕਿਹਾ ਹੈ ਕਿ ਇਨਵੇਜਨ ਰੋਕੋ ਅਤੇ ਉਹਨਾਂ ਨੂੰ ਦੇਸ਼ੋਂ ਕੱਢੋ। ਇਹ ਬਿਆਨ ਇਹ ਬਿਆਨ ਆਉਣ ਦੇ ਨਾਲ ਹੀ ਇੰਟਰਨੈਟ ਤੇ ਭਾਰੀ ਰਿਐਕਸ਼ਨ ਆ ਗਿਆ। ਸੋਸ਼ਲ ਮੀਡੀਆ ਪਲੇਟਫਾਰਮਾਂ ਜਿਵੇਂ ਕਿ ਟਵਿੱਟਰ, ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਲੋਕਾਂ ਦੇ ਇਸ ਬਿਆਨ ਦੀ ਨਿੰਦਾ ਕੀਤੀ ਗਈ ਹੈ। ਕਿਹਾ ਹੈ ਕਿ ਇਸ ਨਾਲ ਖਤਰਨਾਕ ਅਤੇ ਨਿਰਾਸ਼ਾਜਨਕ ਮੰਨਿਆ ਗਿਆ। ਇੰਟਰਨੈਟ ਵਰਤੋਂਕਾਰਾਂ ਨੇ ਕਿਹਾ ਕਿ ਐਸੇ ਵਿਚਾਰ ਸਮਾਜ ਵਿੱਚ ਭੇਦਭਾਵ ਪੈਦਾ ਕਰ ਸਕਦੇ ਹਨ ਅਤੇ ਲੋਕਾਂ ਵਿੱਚ ਡਰ ਦਾ ਤਣਾਅ ਵਧਾ ਸਕਦੇ ਹਨ। ਮੰਦਿਰ ਦੇ ਸਥਾਨਕ ਸੰਗਠਨਾਂ ਅਤੇ ਧਾਰਮਿਕ ਨਾਗਰਿਕਾਂ ਨੇ ਇਹ ਵੀ ਬਿਆਨ ਗੰਭੀਰਤਾ ਨਾਲ ਮੰਨਦਿਆਂ ਹੋਇਆਂ ਦਿੱਤਾ ਹੈ ਕਿ ਉਹਨਾਂ ਨੇ ਕਿਹਾ, ਧਾਰਮਿਕ ਥਾਵਾਂ ਸਿਰਫ ਪੂਜਾ ਅਰਾਧਨਾ ਲਈ ਹਨ ਅਤੇ ਉਹਨਾਂ ਨੂੰ ਟਾਰਗੇਟ ਕਰਨਾ ਗਲਤ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਲੋਕਾਂ ਲਈ ਸ਼ਾਂਤੀ ਬਣਾਏ ਰੱਖਣ ਅਤੇ ਸਹਿਯੋਗ ਨਾਲ ਰਹਿਣ ਦੀ ਅਪੀਲ ਕੀਤੀ ਹੈ। ਕਈਆਂ ਨੇ ਇੱਥੇ ਤੱਕ ਵੀ ਕਿਹਾ ਕਿ ਇਸ ਤਰ੍ਹਾਂ ਦੇ ਬਿਆਨ ਸਮਾਜ ਵਿੱਚ ਵੱਖ-ਵੱਖ ਧਰਮਾਂ ਅਤੇ ਕੌਮਾਂ ਦੇ ਰਿਸ਼ਤਿਆਂ ਨੂੰ ਖਤਰੇ ਵਿੱਚ ਪਾ ਸਕਦੇ ਹਨ। ਇਸ ਘਟਨਾ ਨੇ ਸਿਰਫ ਟੈਕਸਾਸ ਹੀ ਨਹੀਂ ਬਲਕਿ ਪੂਰੇ America ਵਿੱਚ ਚਿੰਤਾ ਪੈਦਾ ਕਰ ਦਿੱਤੀ ਹੈ।
ਲੋਕ ਸੋਚ ਰਹੇ ਹਨ ਕਿ ਕਿਵੇਂ ਕੋਈ ਵਿਅਕਤੀ ਜਾਂ ਛੋਟਾ ਗਰੁੱਪ ਐਸੇ ਨਫ਼ਰਤੀ ਬਿਆਨ ਦੇ ਰਾਹੀਂ ਲੋਕਾਂ ਦੇ ਮਨ ਵਿੱਚ ਡਰ ਅਤੇ ਗੁੱਸਾ ਭਰ ਸਕਦਾ ਹੈ। ਕਈ ਸਿਆਸੀ ਵਿਵੇਚਕਾਂ ਨੇ ਇਹ ਵੀ ਕਿਹਾ ਹੈ ਕਿ ਇਸ ਘਟਨਾ ਨੂੰ ਗੰਭੀਰਤਾ ਨਾਲ ਮੰਨਿਆ ਜਾਵੇ ਅਤੇ ਕਿਹਾ ਹੈ ਕਿ ਐਸੇ ਰਸਾਇਲ ਵਿਚਾਰ ਦੇ ਖਿਲਾਫ ਸਖਤ ਕਦਮ ਲੈਣੇ ਜ਼ਰੂਰੀ ਹਨ। ਇਸ ਘਟਨਾ ਨੇ ਸਿਆਸਤ ਅਤੇ ਸਮਾਜ ਵਿੱਚ ਗੱਲਬਾਤ ਨੂੰ ਵੀ ਤੀਬਰ ਕਰ ਦਿੱਤਾ ਹੈ ਕਿ America ਦੇ ਲੋਕਾਂ ਵਿੱਚ ਧਾਰਮਿਕ ਸਹਿਯੋਗ ਅਤੇ ਸਮਾਜਿਕ ਸਹਿਯੋਗ ਕਿਵੇਂ ਬਣਿਆ ਰਹੇ। ਇੰਟਰਨੈਟ ਤੇ ਹੋ ਰਹੀਆਂ ਵਿਆਖਿਆਵਾਂ ਵਿੱਚ ਲੋਕਾਂ ਨੇ ਇਹ ਵੀ ਕਿਹਾ ਹੈ ਕਿ ਐਕਟਿਵੇਸ਼ਨ ਦੇ ਬਿਆਨ ਨਾਲ ਨਫ਼ਰਤ ਫੈਲਦੀ ਹੈ ਅਤੇ ਧਾਰਮਿਕ ਸੰਗਠਨਾਂ ਨੂੰ ਸੁਰੱਖਿਆ ਦੇਣ ਦੀ ਜ਼ਰੂਰਤ ਹੈ। ਕਈਆਂ ਨੇ ਸਿੱਧਾ ਸਵਾਲ ਕੀਤਾ ਹੈ ਕਿ ਅਜਿਹੇ ਬਿਆਨ ਕਿਸੇ ਵਾਸਤਵਿਕ ਮਸਲੇ ਨੂੰ ਹੱਲ ਨਹੀਂ ਕਰਦੇ, ਸਗੋਂ ਲੋਕਾਂ ਵਿੱਚ ਡਰ ਅਤੇ ਅਸੁਰੱਖਿਆ ਮਹਿਸੂਸ ਕਰਵਾਉਂਦੇ ਹਨ। ਕੁਝ ਲੋਕਾਂ ਦਾ ਕਹਿਣਾ ਹੈ ਕਿ ਐਕਟੀਵਿਸ਼ਨ ਨੇ ਸਿਰਫ ਧਿਆਨ ਖਿੱਚਣ ਲਈ ਹੀ ਬਿਆਨ ਦਿੱਤਾ ਹੈ, ਪਰ ਨਤੀਜੇ ਭਾਰੀ ਅਤੇ ਗੰਭੀਰ ਹੋ ਸਕਦੇ ਹਨ। ਧਾਰਮਿਕ ਅਤੇ ਸਮਾਜਿਕ ਵਿਵੇਚਕਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਨੇ ਸਾਡੀ ਸਮਾਜਿਕ ਜ਼ਿੰਮੇਵਾਰੀ ਅਤੇ ਸਮਝਦਾਰੀ ਨੂੰ ਪ੍ਰੀਖਿਆ ਵਿੱਚ ਲਾ ਦਿੱਤਾ। ਲੋਕ ਸੋਚ ਰਹੇ ਹਨ ਕਿ ਕਿਸੇ ਵੀ ਸਮਾਜ ਵਿੱਚ ਧਰਮ ਅਤੇ ਭੇਦਭਾਵ ਨੂੰ ਉੱਪਰ ਰੱਖਣਾ ਜ਼ਰੂਰੀ ਹੈ। ਇਸ ਘਟਨਾ ਨੇ ਇਹ ਵੀ ਸਿਖਾਇਆ ਹੈ ਕਿ ਇੰਟਰਨੈਟ ਅਤੇ ਸੋਸ਼ਲ ਮੀਡੀਆ ਤੇਜ਼ੀ ਨਾਲ ਖਬਰਾਂ ਫੈਲਾਉਂਦਾ ਹੈ, ਜਿਸ ਨਾਲ ਲੋਕਾਂ ਦੇ ਰਿਐਕਸ਼ਨ ਤੇਜ਼ ਹੋ ਸਕਦੇ ਹਨ ਅਤੇ ਘਟਨਾਵਾਂ ਦੇ ਪ੍ਰਭਾਵ ਦੂਰ-ਦੂਰ ਤੱਕ ਮਹਿਸੂਸ ਹੁੰਦੇ ਹਨ। ਸਰਲ ਸ਼ਬਦਾਂ ਵਿੱਚ ਦੱਸ ਦਈਏ ਤਾਂ ਇਹ ਘਟਨਾ ਸਿਰਫ ਧਾਰਮਿਕ ਥਾਵਾਂ ਤੇ ਹੀ ਸੁਰੱਖਿਆ ਮਸਲੇ ਨੂੰ ਲੈ ਕੇ ਨਹੀਂ ਹੈ, ਬਲਕਿ ਅਮਰੀਕੀ ਸਮਾਜ ਵਿੱਚ ਵੱਖ-ਵੱਖ ਗਰੁੱਪਾਂ ਦੇ ਰਿਸ਼ਤਿਆਂ, ਨਾਗਰਿਕਾਂ ਦੀ ਭਾਵਨਾਵਾਂ ਅਤੇ ਸਮਾਜਿਕ ਸਹਿਯੋਗ ਨੂੰ ਵੀ ਪ੍ਰਭਾਵਿਤ ਕਰ ਰਹੀ ਹੈ। ਲੋਕ ਸੋਚ ਰਹੇ ਹਨ ਕਿ ਐਸੇ ਨਫ਼ਰਤੀ ਬਿਆਨ ਖਤਰੇ ਨੂੰ ਵਧਾ ਸਕਦੇ ਹਨ ਅਤੇ ਇਸ ਲਈ ਇਸ ਤੇ ਸਹੀ ਰਵੱਈਆ ਅਤੇ ਗੰਭੀਰ ਗੱਲਬਾਤ ਬਹੁਤ ਜ਼ਰੂਰੀ ਹੈ। ਆਖਿਰਕਾਰ ਇਸ ਘਟਨਾ ਨੇ ਇਹ ਸਬਕ ਦਿੱਤਾ ਹੈ ਕਿ ਭਾਵਨਾਵਾਂ ਨੂੰ ਸਹੀ ਰਾਹ ਤੇ ਰੱਖਣਾ ਅਤੇ ਸਮਾਜ ਵਿੱਚ ਸਹਿਯੋਗ ਬਣਾਈ ਰੱਖਣਾ ਸਭ ਤੋਂ ਅਹਿਮ ਹੈ।
America ਵਿੱਚ ਮਿਡ ਟਰਮ ਚੋਣਾਂ ਦੇ ਨੇੜੇ ਆਉਣ ਦੇ ਨਾਲ ਕੁਝ ਸਿਆਸੀ ਵਿਗਿਆਨੀਆਂ ਨੂੰ ਚਿੰਤਾ ਹੈ ਕਿ ਦੇਸ਼ ਹੌਲੀ-ਹੌਲੀ ਆਟੋਕ੍ਰੇਸੀ ਵੱਲ ਵਧ ਰਿਹਾ ਹੈ। ਸਵੀਡਨ ਦੇ ਈ ਜੈਮ ਇੰਸਟੀਚਿਊਟ ਦੇ ਡਾਇਰੈਕਟਰ ਸਟੈਫਨ ਆਈ ਇੰਡਬਰਗ ਕਹਿੰਦੇ ਹਨ ਕਿ America ਪਹਿਲਾਂ ਹੀ ਇਸ ਹੱਦ ਨੂੰ ਪਾਰ ਕਰ ਚੁੱਕਾ ਹੈ ਅਤੇ ਹੁਣ ਇੱਕ ਚੋਣੀ ਆਟੋਕ੍ਰੇਸੀ ਬਣ ਗਿਆ ਹੈ। ਇਸ ਦਾ ਮਤਲਬ ਇਹ ਹੈ ਕਿ ਹਾਲਾਂਕਿ ਲੋਕ ਚੋਣ ਕਰ ਸਕਦੇ ਹਨ, ਪਰ ਸੱਤਾ ਕਾਬੂ ਕਰਨ ਅਤੇ ਫੈਸਲੇ ਲੈਣ ਵਿੱਚ ਸ਼ਾਸਕਾਂ ਕੋਲ ਕੁੱਲ ਬਹੁਤ ਜ਼ਿਆਦਾ ਹਕੂਮਤ ਹੈ।
ਸੰਯੁਕਤ ਰਾਜ America ਵਿੱਚ ਆਂਤਰਿਕਤਾ ਜਾਂ ਇੱਕ ਪਾਸੇ ਦੀ ਤਾਕਤ ਦੇ ਵਧਣ ਬਾਰੇ ਚਿੰਤਾਵਾਂ ਹਾਲੀਆ ਸਾਲਾਂ ਵਿੱਚ ਕਾਫੀ ਤੇਜ਼ੀ ਨਾਲ ਵਧ ਰਹੀਆਂ ਹਨ। ਲੋਕ ਇਸ ਗੱਲ ਨੂੰ ਲੈ ਕੇ ਕਾਫੀ ਡਰੇ ਹੋਏ ਹਨ ਕਿ ਕਈ ਆਗੂ ਆਪਣੀ ਤਾਕਤ ਨੂੰ ਬਿਨਾਂ ਕਿਸੇ ਵੱਡੀ ਨਿਗਰਾਨੀ ਅਤੇ ਕਾਨੂੰਨੀ ਰੋਕ-ਟੋਕ ਤੋਂ ਬਹੁਤ ਵਧਾ ਸਕਦੇ ਹਨ, ਜਿਸ ਨਾਲ ਲੋਕਤਾਂਤਰਿਕ ਦੀ ਮੂਲ ਨੀਂਵਾਂ ਖਤਰੇ ਵਿੱਚ ਪੈ ਸਕਦੀਆਂ ਹਨ, ਜਿਸ ਦੇ ਨਾਲ ਹਾਲਾਤ ਅਕਸਰ VOTING ਦੇ ਅਧਿਕਾਰਾਂ ਨੂੰ ਸੀਮਿਤ ਕਰਨ, ਲੋਕਾਂ ਦੀ ਆਵਾਜ਼ ਨੂੰ ਦਬਾਉਣ ਅਤੇ ਮੀਡੀਆ ਤੇ ਅਖਬਾਰਾਂ ਉੱਤੇ ਕਾਬੂ ਪਾਉਣ ਦੇ ਰੂਪ ਵਿੱਚ ਦੇਖਣ ਨੂੰ ਮਿਲਦੇ ਹਨ। ਜਦੋਂ ਤੱਕ ਸਰਕਾਰ ਦੇ ਵੱਖ-ਵੱਖ ਹਿੱਸਿਆਂ ਦੀ ਤਾਕਤ ਬਰਾਬਰ ਨਹੀਂ ਰਹਿੰਦੀ, ਤਾਂ ਨਾਗਰਿਕਾਂ ਲਈ ਸਹੀ ਜਾਣਕਾਰੀ ਪ੍ਰਾਪਤ ਕਰਨਾ, ਖੁੱਲ੍ਹੇ ਤੌਰ 'ਤੇ ਆਪਣੀ ਰਾਏ ਦੱਸਣਾ ਅਤੇ ਦਰਸਾਉਣਾ ਅਤੇ ਚੋਣਾਂ ਵਿੱਚ ਭਾਗ ਲੈਣਾ ਮੁਸ਼ਕਲ ਹੋ ਜਾਂਦਾ ਹੈ। ਇਹ ਚਿੰਤਾਵਾਂ ਖਾਸ ਕਰਕੇ ਉਹਨਾਂ ਲੋਕਾਂ ਵਿੱਚ ਵੱਧ ਰਹੀਆਂ ਹਨ ਜੋ ਲੋਕਤੰਤਰਕ ਨਿਆਂ ਅਤੇ ਆਜ਼ਾਦੀ ਨੂੰ ਬਹੁਤ ਮਹੱਤਵ ਦਿੰਦੇ ਹਨ, ਕਿਉਂਕਿ ਉਹ ਜਾਣਦੇ ਹਨ ਕਿ ਜੇ ਆਂਤਰਿਕ ਖੇਤਰ ਤਾਕਤਾਂ ਵੱਧ ਜਾਂਦੀਆਂ ਤਾਂ ਆਮ ਲੋਕਾਂ ਦੀ ਸੁਣਵਾਈ ਨਹੀਂ ਹੋਵੇਗੀ ਅਤੇ ਸਰਕਾਰ ਲੋਕਾਂ ਲਈ ਜ਼ਿੰਮੇਵਾਰ ਅਤੇ ਜਵਾਬਦੇਹ ਨਹੀਂ ਰਹੇਗੀ। ਇਸ ਲਈ ਨਾਗਰਿਕ ਸਿਆਸੀ ਵਿਵਾਦ ਅਤੇ ਅਧਿਕਾਰ ਸੰਗਠਨ ਅਤੇ ਅੰਤਰਰਾਸ਼ਟਰੀ ਸਮਾਜ ਵਿੱਚ ਗੱਲ ਦੇ ਨਾਲ ਧਿਆਨ ਦੇ ਰਹੇ ਹਨ ਕਿ ਲੋਕਤੰਤਰਿਕ ਨੂੰ ਕਿਵੇਂ ਮਜ਼ਬੂਤ ਕੀਤਾ ਜਾਵੇ ਅਤੇ ਕਾਨੂੰਨਾਂ ਦੀ ਪਾਲਣਾ ਕਿਵੇਂ ਯਕੀਨੀ ਬਣਾਈ ਜਾ ਸਕਦੀ ਹੈ, ਆਮ ਲੋਕਾਂ ਦੇ ਹੱਕਾਂ ਦੀ ਰੱਖਿਆ ਕਿਵੇਂ ਕੀਤੀ ਜਾ ਸਕਦੀ ਹੈ। ਲੋਕ ਜਾਣਦੇ ਹਨ ਕਿ ਸਿਰਫ ਚੋਣਾਂ 'ਚ ਭਾਗ ਲੈਣਾ ਹੀ ਨਹੀਂ, ਬਲਕਿ ਜਾਣਕਾਰੀ ਇਕੱਠੀ ਕਰਨਾ, ਖੁੱਲ੍ਹੇ ਤੌਰ 'ਤੇ ਸੋਚਣਾ ਅਤੇ ਸਰਕਾਰ ਦੀ ਹਰ ਇੱਕ ਕਾਰਵਾਈ ਨੂੰ ਨਿਗਰਾਨੀ ਵਿੱਚ ਰੱਖਣਾ ਬਹੁਤ ਜ਼ਰੂਰੀ ਹੈ। ਇਹ ਸਾਰੀਆਂ ਚੀਜ਼ਾਂ ਮਿਲ ਕੇ ਕਰਨਾ ਬਹੁਤ ਜ਼ਰੂਰੀ ਹੈ। ਇਹ ਸਾਰੀਆਂ ਚੀਜ਼ਾਂ ਮਿਲ ਕੇ ਲੋਕਤਾਂਤਰਿਕ ਦੀ ਸੁਰੱਖਿਆ ਕਰ ਸਕਦੀਆਂ ਹਨ ਅਤੇ ਕਿਸੇ ਵੀ ਆਂਤਰਿਕ ਰੁਝਾਨ ਨੂੰ ਰੋਕ ਸਕਦੀਆਂ ਹਨ। ਆਖਿਰਕਾਰ ਸੰਯੁਕਤ ਰਾਜ America ਵਿੱਚ ਆਂਤਰਿਕਤਾ ਵਧਣ ਦੇ ਖਤਰੇ ਨੇ ਸਿਰਫ ਸਿਆਸੀ ਮਾਹੌਲ ਹੀ ਨਹੀਂ, ਬਲਕਿ ਹਰ ਆਮ ਨਾਗਰਿਕ ਦੇ ਜੀਵਨ ਨੂੰ ਪ੍ਰਭਾਵਿਤ ਕੀਤਾ ਹੈ। ਇਸ ਲਈ ਹਰ ਨਾਗਰਿਕ ਲਈ ਜ਼ਰੂਰੀ ਰਹਿਣਾ, ਸਮੱਸਿਆਵਾਂ ਨੂੰ ਸਮਝਣਾ ਅਤੇ ਅਧਿਕਾਰਾਂ ਲਈ ਖੜ੍ਹਾ ਹੋਣਾ ਅਤੇ ਲੋਕਤਾਂਤਰਿਕ ਦੀ ਰੱਖਿਆ ਕਰਨਾ ਬਹੁਤ ਹੀ ਮਹੱਤਵਪੂਰਨ ਬਣ ਗਿਆ। ਇਹ ਸਿਰਫ ਇੱਕ ਨਾਗਰਿਕ ਦੀ ਜ਼ਿੰਮੇਵਾਰੀ ਨਹੀਂ, ਬਲਕਿ ਹਰ ਆਮ ਮਨੁੱਖ ਦਾ ਫਰਜ਼ ਹੈ ਕਿ ਉਹ ਆਪਣੀ ਆਵਾਜ਼ ਨੂੰ ਬਿਨਾਂ ਡਰ ਦੇ ਸੁਣਾਵੇ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਇੱਕ ਪਾਸੇ ਦੀ ਸ਼ਕਤੀ ਵਧਣ ਤੋਂ ਬਚਾਇਆ ਜਾ ਸਕੇ। ਇਸ ਤਰ੍ਹਾਂ ਸੰਯੁਕਤ ਰਾਜ ਵਿੱਚ ਲੋਕਤੰਤਰ, ਆਜ਼ਾਦੀ, ਨਿਆਂ ਅਤੇ ਬਰਾਬਰੀ ਦੀ ਸੰਭਾਲ ਸਭ ਦੇ ਲਈ ਮਹੱਤਵਪੂਰਨ ਹੈ ਅਤੇ ਹਰ ਕਿਸੇ ਦੀ ਭੂਮਿਕਾ ਇਸ ਵੇਲੇ ਹੰਕਾਰਪੂਰਨ ਹੈ।
ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੇਨਯਾਮਿਨ ਨੇਤਨਯਾਹੂ ਨੇ America ਨੂੰ ਸੂਚਿਤ ਕੀਤਾ ਹੈ ਕਿ ਜੇ ਕਿਸੇ ਵੀ ਸਮਝੌਤੇ ਵਿੱਚ ਈਰਾਨ ਦੇ ਨਿਊਕਲੀਅਰ ਕਾਰਜਕ੍ਰਮ ਨੂੰ ਪੂਰੀ ਤਰ੍ਹਾਂ ਖਤਮ ਕੀਤਾ ਜਾਣਾ ਚਾਹੀਦਾ ਹੈ। ਇਹ ਘੋਸ਼ਣਾ ਉਸ ਸਮੇਂ ਆਈ ਹੈ ਜਦੋਂ America ਜੇਨੇਵਾ ਵਿੱਚ ਈਰਾਨ ਨਾਲ ਦੂਜੇ ਦੌਰ ਦੀ ਨਿਊਕਲੀਅਰ ਚਰਚਾ ਕਰਨ ਜਾ ਰਿਹਾ ਸੀ। ਨੇਤਨਯਾਹੂ ਨੇ ਈਰਾਨ ਲਈ ਆਪਣੀਆਂ ਮੰਗਾਂ ਸਪਸ਼ਟ ਕੀਤੀਆਂ ਹਨ ਅਤੇ ਕਿਹਾ ਹੈ ਕਿ ਈਰਾਨ ਦੇ ਨਿਊਕਲੀਅਰ ਸਮਾਨ ਨੂੰ ਲੈ ਕੇ ਕੋਈ ਵੀ ਸਮਝੌਤਾ ਸਿਰਫ ਉਸ ਸਮੇਂ ਮਨਜ਼ੂਰ ਕੀਤਾ ਜਾਵੇਗਾ ਜਦੋਂ ਇਹ ਕਾਰਜਕ੍ਰਮ ਪੂਰੀ ਤਰ੍ਹਾਂ ਰੋਕਿਆ ਜਾਂਦਾ ਹੈ।
ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੇਨਯਾਮਿਨ ਨੇਤਨਯਾਹੂ ਨੇ ਸਪਸ਼ਟ ਕਰ ਦਿੱਤਾ ਹੈ ਕਿ America ਅਤੇ ਈਰਾਨ ਦੇ ਵਿਚਕਾਰ ਹੋਣ ਵਾਲੇ ਕਿਸੇ ਵੀ ਨਿਊਕਲੀਅਰ ਸਮਝੌਤੇ ਵਿੱਚ ਈਰਾਨ ਦੇ ਨਿਊਕਲੀਅਰ ਕਾਰਜਕ੍ਰਮ ਨੂੰ ਪੂਰੀ ਤਰ੍ਹਾਂ ਖਤਮ ਕੀਤਾ ਜਾਣਾ ਚਾਹੀਦਾ ਹੈ। ਨੇਤਨਯਾਹੂ ਨੇ ਆਪਣੀਆਂ ਮੰਗਾਂ ਵਿੱਚ ਦਰਸਾਇਆ ਹੈ ਕਿ ਈਰਾਨ ਨੂੰ ਆਪਣੇ ਨਿਊਕਲੀਅਰ ਸਾਮਾਨ ਅਤੇ ਟੈਕਨੋਲੋਜੀ ਨੂੰ ਅਜਿਹੇ ਢੰਗ ਨਾਲ ਰੋਕਣਾ ਹੋਵੇਗਾ ਕਿ ਭਵਿੱਖ ਵਿੱਚ ਕਿਸੇ ਵੀ ਤਰ੍ਹਾਂ ਦੀ ਨਿਊਕਲੀਅਰ ਖਤਰਾ ਨਾ ਬਣੇ। ਇਹ ਘੋਸ਼ਣਾ ਉਸ ਸਮੇਂ ਆਈ ਹੈ ਜਦੋਂ America ਜੇਨੇਵਾ ਵਿੱਚ ਦੂਰੋਂ ਦੂਰ ਦੀ ਨਿਊਕਲੀਅਰ ਚਰਚਾ ਕਰਨ ਜਾ ਰਿਹਾ ਹੈ। ਇਸ ਨਾਲ ਮਕਸਦ ਈਰਾਨ ਵਿੱਚ ਨਿਊਕਲੀਅਰ ਕਾਰਜਕ੍ਰਮ ਦੇ ਨਿਗਰਾਨੀ ਕਰਨਾ ਅਤੇ ਕਿਸੇ ਪੱਕੇ ਸਮਝੌਤੇ ਤੱਕ ਪਹੁੰਚਣਾ ਹੈ। ਨੇਤਨਯਾਹੂ ਨੇ ਇਹ ਵੀ ਕਿਹਾ ਹੈ ਕਿ ਈਰਾਨ ਨਾਲ ਕੀਤੇ ਜਾਣ ਵਾਲੇ ਕਿਸੇ ਵੀ ਸਮਝੌਤੇ ਨਾਲ ਸਿਰਫ ਉਹ ਹੀ ਮਨਜ਼ੂਰ ਕਰੇਗਾ ਜਿਸ ਵਿੱਚ ਈਰਾਨ ਦੀ ਨਿਊਕਲੀਅਰ ਤਾਕਤ ਨੂੰ ਪੂਰੀ ਤਰ੍ਹਾਂ ਰੋਕਿਆ ਜਾਣਾ ਹੋਵੇ ਅਤੇ ਜਿਸ ਨਾਲ ਈਰਾਨ ਦੁਬਾਰਾ ਨਿਊਕਲੀਅਰ ਹਥਿਆਰ ਤਿਆਰ ਕਰ ਸਕੇ। ਉਸਨੇ ਅਹਿਮੀਅਤ ਦਿੱਤੀ ਹੈ ਕਿ ਈਰਾਨ ਦੀ ਨਿਊਕਲੀਅਰ ਤਾਕਤ ਨੂੰ ਰੋਕਣਾ ਨਾ ਸਿਰਫ ਇਜ਼ਰਾਈਲ ਲਈ ਬਲਕਿ ਪੂਰੀ ਦੁਨੀਆ ਲਈ ਸੁਰੱਖਿਆ ਦਾ ਮਾਮਲਾ ਹੈ। ਇਜ਼ਰਾਈਲ ਨੂੰ ਡਰ ਹੈ ਕਿ ਜੇ ਈਰਾਨ ਦੇ ਨਿਊਕਲੀਅਰ ਕਾਰਜਕ੍ਰਮ ਤੇ ਪੂਰੀ ਤਰ੍ਹਾਂ ਰੋਕ ਨਾ ਲਾਈ ਗਈ ਤਾਂ ਭਵਿੱਖ ਵਿੱਚ ਇਜ਼ਰਾਈਲ ਅਤੇ ਮੱਧ ਪੂਰਬ ਦੇ ਖੇਤਰ ਵਿੱਚ ਖਤਰੇ ਵੱਧ ਸਕਦੇ ਹਨ। ਇਸ ਕਰਕੇ ਨੇਤਨਯਾਹੂ ਨੇ ਅਮਰੀਕਾ ਅਧਿਕਾਰੀਆਂ ਨੂੰ ਸੂਚਿਤ ਕੀਤਾ ਹੈ ਕਿ ਜੇ America ਈਰਾਨ ਨਾਲ ਸਮਝੌਤਾ ਕਰੇ ਤਾਂ ਉਹ ਇਜ਼ਰਾਈਲ ਦੀ ਸੁਰੱਖਿਆ ਖੇਤਰ ਵਿੱਚ ਸਥਿਰਤਾ ਨੂੰ ਧਿਆਨ ਵਿੱਚ ਰੱਖੇ। ਇਹ ਚਰਚਾ ਇਸ ਗੱਲ ਦਾ ਸੰਕੇਤ ਹੈ ਕਿ ਈਰਾਨ ਦੇ ਨਿਊਕਲੀਅਰ ਕਾਰਜਕ੍ਰਮ ਅਤੇ ਪੂਰੇ ਖੇਤਰ ਦੀ ਸੁਰੱਖਿਆ ਦੇ ਮਾਮਲੇ ਤੇ ਹਾਲੇ ਵੀ ਕਾਫੀ ਚਿੰਤਾਵਾਂ ਹਨ। America ਅਤੇ ਈਰਾਨ ਦੇ ਵਿਚਕਾਰ ਹੋਣ ਵਾਲੀਆਂ ਇਹ ਚਰਚਾਵਾਂ ਦੁਨੀਆ ਵਿੱਚ ਸੁਰੱਖਿਆ, ਅੰਤਰਰਾਸ਼ਟਰੀ ਨਿਯਮਾਂ ਅਤੇ ਮੱਧ ਪੂਰਬ ਦੇ ਖੇਤਰ ਵਿੱਚ ਸਥਿਰਤਾ ਲਈ ਬਹੁਤ ਅਹਿਮ ਹਨ। ਇਜ਼ਰਾਈਲ ਨੇਤਨਯਾਹੂ ਨੇ ਸਪਸ਼ਟ ਕੀਤਾ ਹੈ ਕਿ ਕਿਸੇ ਵੀ ਸਮਝੌਤੇ ਨੂੰ ਮਨਜ਼ੂਰ ਕਰਨ ਤੋਂ ਪਹਿਲਾਂ ਈਰਾਨ ਅਤੇ ਨਿਊਕਲੀਅਰ ਕਾਰਜਕ੍ਰਮ ਤੇ ਪੂਰੀ ਤਰ੍ਹਾਂ ਨਿਗਰਾਨੀ ਹੋਵੇ ਅਤੇ ਇਹ ਯਕੀਨੀ ਬਣਾਇਆ ਜਾਵੇ ਕਿ ਭਵਿੱਖ ਵਿੱਚ ਇਹ ਖਤਰਾ ਦੁਬਾਰਾ ਨਹੀਂ ਉੱਠ ਸਕਦਾ।
ਭਾਰਤੀ ਕੋਸਟ ਗਾਰਡ ਨੇ ਸੌ ਸਮੁੰਦਰੀ ਮੀਲ ਮੋ ਬੇ ਪੱਛਮ ਮੁੰਬਈ ਕੋਸਟ ਦੇ ਨੇੜੇ ਤਿੰਨ ਤੇਲ ਟੈਂਕਰ, ਜਿਨ੍ਹਾਂ ਉੱਤੇ America ਵੱਲੋਂ ਪਾਬੰਦੀ ਲੱਗੀ ਹੋਈ ਸੀ, ਉਹਨਾਂ ਨੂੰ ਜ਼ਬਤ ਕਰ ਲਿਆ। ਇਹ ਟੈਂਕਰ ਸਟੈਲ ਰੂਬੀ, ਅਸਫਾਲਟ ਸਟਾਰ ਅਤੇ ਅਲ ਜਾਫਜੀਆ ਸਨ ਅਤੇ ਸ਼ੱਕ ਸੀ ਕਿ ਇਹ ਸਮਝੌਤੇ ਦੀਆਂ ਪਾਬੰਦੀਆਂ ਤੋਂ ਬਚਣ ਲਈ ਆਪਣੇ ਨਾਂ ਵੱਖ-ਵੱਖ ਬਦਲਦੇ ਰਹਿੰਦੇ ਸਨ। ਹੁਣ ਇਹਨੂੰ ਅਗਲੀ ਜਾਂਚ ਲਈ ਮੁੰਬਈ ਲਿਆਂਦਾ ਗਿਆ ਅਤੇ ਭਾਰਤ ਨੇ ਆਪਣੇ ਸਮੁੰਦਰੀ ਖੇਤਰ ਦੀ ਨਿਗਰਾਨੀ ਹੋਰ ਤਗੜੀ ਕਰ ਦਿੱਤੀ ਹੈ। ਇਹ ਕਾਰਵਾਈ ਸਮੁੰਦਰੀ ਵਪਾਰ ਵਿੱਚ ਗੱਲ ਗਲਤ ਤੇਲ ਟ੍ਰੇਡਿੰਗ ਰੋਕਣ ਲਈ ਕੀਤੀ ਗਈ ਹੈ।
ਭਾਰਤ ਨੇ ਆਪਣੇ ਸਮੁੰਦਰੀ ਹੱਕਾਂ ਦੀ ਰੱਖਿਆ ਅਤੇ ਅੰਤਰਰਾਸ਼ਟਰੀ ਕਾਨੂੰਨੀ ਬਿਨਾਂ ਦੇ ਤਹਿਤ ਇੱਕ ਸਖਤ ਅਤੇ ਪ੍ਰਭਾਵਸ਼ਾਲੀ ਕਾਰਵਾਈ ਕਰਦਿਆਂ ਇਸ ਮਹੀਨੇ ਮੁੰਬਈ ਤੱਟ ਤੋਂ ਲਗਭਗ ਸੌ ਸਮੁੰਦਰੀ ਮੀਲ ਦੂਰ ਤਿੰਨ ਜਹਾਜ਼ ਸਟੀਲਰ ਰੂਬੀ, ਐਸਪੈਟੀ ਸਟਾਰ ਅਤੇ ਏ ਆਈ ਜਾਫਜ਼ੀਆ ਨੂੰ ਜ਼ਬਤ ਕੀਤਾ, ਜਿਨ੍ਹਾਂ ਉੱਤੇ ਸੰਯੁਕਤ ਰਾਜ ਅਮਰੀਕਾ ਵੱਲੋਂ ਸਜ਼ਾ ਲਗਾਈ ਗਈ ਸੀ ਅਤੇ ਜਿਨ੍ਹਾਂ ਦੇ I M O number ਪਹਿਲਾਂ ਹੀ ਯੂ ਐਸ ਪਾਬੰਦੀਆਂ ਵਿੱਚ ਦਰਜ ਕੀਤੇ ਗਏ ਸਨ। ਅਤੇ ਜਹਾਜ਼ ਸ਼ੱਕੀ ਗਤੀਵਿਧੀਆਂ ਕਰਕੇ ਹੋਏ ਸਮੁੰਦਰੀਆਂ ਵਿੱਚ ਕੇਂਦਰੀ ਤੌਰ ਤੇ oil ship to ship transfer ਵਰਗੀਆਂ ਗੈਰ ਕਾਨੂੰਨੀ ਤੇਲ ਵਪਾਰ ਦੀਆਂ ਕੋਸ਼ਿਸ਼ਾਂ ਵਿੱਚ ਸ਼ਾਮਲ ਸਨ, ਜਿਸ ਨਾਲ ਭਾਰਤ ਦੀ E E Z exclusive economic zone ਦੇ ਅੰਦਰ ਪਾਬੰਦੀਆਂ ਤੋਂ ਬਚਣ ਲਈ ਉਹਨਾਂ ਨੇ ਕਈ ਵਾਰ ਆਪਣੀਆਂ ਪਛਾਣਾਂ ਬਦਲੀਆਂ। ਇਹ ਸਾਜ਼ਿਸ਼ਬੱਧ ਕਾਰਵਾਈ ਭਾਰਤੀ ਕੋਸਟ ਗਾਰਡ ਅਤੇ ਸਮੁੰਦਰੀ ਨਿਗਰਾਨੀ ਯੰਤਰਾਂ ਦੁਆਰਾ ਉਸ ਸਮੇਂ ਕੋਆਰਡੀਨੇਟ ਕੀਤੀ ਗਈ, ਜਦੋਂ ਡਿਜੀਟਲ ਡੇਟਾ ਵਿਸ਼ਲੇਸ਼ਣ ਅਤੇ ਸੁਤੰਤਰ ਸਮੁੰਦਰੀ ਨਿਗਰਾਨੀ ਨੇ ਇਹ ਦਰਸਾਇਆ ਹੈ ਕਿ ਇਹ ਜਹਾਜ਼ ਆਪਣੇ ਮਾਲ ਅਤੇ ਆਪਣੇ ਮਾਲਕਾਨਾ ਢਾਂਚੇ ਨੂੰ ਲੁਕਾਉਣ ਲਈ ਕਈ ਵਾਰ ਅਲੱਗ-ਅਲੱਗ ਪਛਾਣਾਂ ਅਤੇ ਜਹਾਜ਼ ਦੇ ਨਾਮ ਬਦਲਦੇ ਰਹੇ ਹਨ, ਜਿਸ ਨਾਲ ਇਹ ਸਪਸ਼ਟ ਹੋਇਆ ਹੈ ਕਿ ਇਹ ਸੰਭਵ ਗੈਰ ਕਾਨੂੰਨੀ ਤੇਲ ਦੇ ਤਬਾਦਲੇ ਅਤੇ ਸਾਜ਼ਿਸ਼ ਵੱਲੋਂ ਵਪਾਰਕ ਸੰਪਰਕਾਂ ਨਾਲ ਜੁੜੇ ਹੋਏ ਹੋ ਸਕਦੇ ਹਨ। ਭਾਰਤ ਨੇ ਇਸ ਕਾਰਵਾਈ ਦੇ ਨਾਲ ਨਾ ਸਿਰਫ ਆਪਣੇ ਸਮੁੰਦਰੀ ਖੇਤਰ ਨੂੰ ਗੈਰ ਕਾਨੂੰਨੀ ਤੇਲ ਕਾਰੋਬਾਰ ਅਤੇ ਲੁਕੇ ਹੋਏ ਪੈਟਰੋਲੀਅਮ ਚੈਨਲਾਂ ਵੱਲੋਂ ਬਚਾਉਣ ਲਈ ਸਖਤ ਪਰਕਦਮ ਚੁੱਕੇ ਹਨ, ਬਲਕਿ ਮੁਮਕਿਨ ਰੂਪ ਵਿੱਚ ਦੁਨੀਆ ਭਰ ਵਿੱਚ ਪਾਬੰਦੀਆਂ ਦੀ ਲਾਗੂ ਕਰਨ ਅਤੇ ਤਕਨੀਕੀ ਨਿਗਰਾਨੀ ਲਾਗੂ ਕਰਨ ਵਿੱਚ ਆਪਣਾ ਯੋਗਦਾਨ ਵੀ ਦਿੱਤਾ ਹੈ, ਜਿਸ ਨਾਲ ਭਾਰਤ ਦੇ ਵਪਾਰ ਅਤੇ ਰੱਖਿਆ ਸਹਿਯੋਗ ਵਾਲੇ ਰਿਸ਼ਤੇ, ਖਾਸ ਕਰਕੇ ਸੰਯੁਕਤ ਰਾਜ ਅਮਰੀਕਾ ਨਾਲ ਹੋਰ ਮਜ਼ਬੂਤੀ ਮਿਲਦੀ ਦਿਸਦੀ ਹੈ, ਜਿਸ ਨਾਲ ਵਿੱਤ, ਸਿਆਸਤ ਅਤੇ ਸਮੁੰਦਰੀ ਕਾਨੂੰਨ ਦੇ ਖੇਤਰ ਵਿੱਚ ਵੱਡੀ ਚਰਚਾ ਬਣੀ ਹੋਈ ਹੈ ਕਿ ਕਿਵੇਂ ਪਾਬੰਦੀਆਂ ਦੇ ਦੌਰਾਨ ਜਹਾਜ਼ ਅਤੇ ਉਹਨਾਂ ਦੇ ਮਾਲ ਨੂੰ ਲੈ ਕੇ ਅੰਤਰਰਾਸ਼ਟਰੀ ਪੱਧਰ ਤੇ ਸਕਾਰਾਤਮਕ ਜਾਂ ਨਕਾਰਾਤਮਕ ਪ੍ਰਭਾਵ ਪੈ ਸਕਦੇ ਹਨ। ਇਸ ਤਰ੍ਹਾਂ ਦੀ ਕਾਰਵਾਈ ਦੇ ਬਾਅਦ ਭਾਰਤੀ ਕੋਸਟ ਗਾਰਡ ਨੇ ਆਪਣੇ ਸਮੁੰਦਰੀ ਨਿਗਰਾਨੀ ਕਾਰਜਾਂ ਨੂੰ ਹੋਰ ਵਿਆਪਕ ਅਤੇ ਕਾਨੂੰਨੀ ਤੌਰ ਤੇ ਮਜ਼ਬੂਤ ਕੀਤਾ ਹੈ, ਜਿੱਥੇ ਹੁਣ ਲਗਭਗ ਪਚਵੰਜਾ ਸਮੁੰਦਰੀ ਜਹਾਜ਼ ਅਤੇ ਦਸ ਤੋਂ ਬਾਰਾਂ ਹਵਾਈ ਜਹਾਜ਼ ਦਿਨ ਰਾਤ ਨਿਗਰਾਨੀ ਲਈ ਤਾਇਨਾਤ ਕੀਤੇ ਗਏ ਹਨ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਭਾਰਤ ਦਾ ਪਾਣੀ ਕਿਸੇ ਵੀ ਗੈਰ ਕਾਨੂੰਨੀ ਤੇਲ ਆਯਾਤ ਜਾਂ ਸੰਬੰਧਿਤ ਕਾਰੋਬਾਰ ਲਈ ਵਰਤਿਆ ਨਾ ਜਾਵੇ। ਇਹ ਇੱਕ ਐਸਾ ਮੋੜ ਹੈ ਜਿਸ ਨੇ ਆਪਣੀ ਭਾਰਤ ਦੀ ਸਮੁੰਦਰੀ ਸੁਰੱਖਿਆ, ਅੰਤਰਰਾਸ਼ਟਰੀ ਸਾਂਝੇਦਾਰੀ ਅਤੇ ਕਾਨੂੰਨੀ ਪਾਲਣਾ ਵੱਲ ਡੂੰਘਵਾਂ ਸੰਦੇਸ਼ ਦਿੱਤਾ ਹੈ, ਜਿੱਥੇ ਕਾਨੂੰਨੀ ਨਿਯਮਾਂ ਦੀ ਲਾਗੂ ਕਰਨ ਦੇ ਨਾਲ-ਨਾਲ ਸਮੁੰਦਰੀ ਵਪਾਰ ਅਤੇ ਸੁਰੱਖਿਆ ਨਾਲ ਸੰਯੁਕਤ ਬਣਾਇਆ ਜਾ ਰਿਹਾ ਹੈ।
ਅੱਜ ਦੇ America ਨਿਊਜ਼ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਇੱਕ ਵਾਰ ਫਿਰ ਮੁੜ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਹੈਡਲਾਈਨਸ ਤੇ।
ਈਰਾਨ ਨੇ ਬੀਬੀਸੀ ਨਾਲ ਗੱਲ ਕਰਦੇ ਦੌਰਾਨ ਕਿਹਾ ਕਿ ਨਿਊਕਲੀਅਰ ਸਮਝੌਤੇ ਲਈ ਉਹ ਤਿਆਰ ਹੈ। ਪਾਬੰਦੀਆਂ ਹਟਾਉਣ ਤੇ ਦੋਨਾਂ ਪਾਸਿਆਂ ਦੇ ਸਮਝੌਤੇ ਤੇ ਹੀ ਸੰਭਾਵਨਾ। ਮੰਤਰੀ ਨੇ ਸ਼ਾਂਤੀ ਅਤੇ ਭਰੋਸੇ ਦੀ ਅਹਿਮੀਅਤ ਦੱਸੀ। ਟੈਕਸਾਸ ਐਕਟਿਵਿਜ਼ਨ ਨੇ ਹਨੂਮਾਨ ਮੰਦਿਰ ਨੂੰ ਟਾਰਗੇਟ ਕਰਦੇ ਹੋਏ ਕਿਹਾ ਕਿ ਤੀਜੇ ਦੁਨੀਆ ਦੇ ਵਿਦੇਸ਼ੀ ਹੌਲੀ-ਹੌਲੀ America ਤੇ ਕਬਜ਼ਾ ਕਰ ਰਹੇ ਹਨ। ਇੰਟਰਨੈਟ ਤੇ ਲੋਕਾਂ ਨੇ ਨਫ਼ਰਤ ਭਰੇ ਬਿਆਨ ਦੀ ਨਿੰਦਾ ਕੀਤੀ ਅਤੇ ਸਮਾਜਿਕ ਚਿੰਤਾ ਵਿਆਪਕ ਹੋਈ। ਸੰਯੁਕਤ ਰਾਜ America ਵਿੱਚ ਆਂਤਰਿਕਤਾ ਵਧਣ ਦੇ ਖਤਰੇ ਤੇ ਚਿੰਤਾਵਾਂ ਵਧੀਆਂ ਹਨ, ਜਿੱਥੇ ਨਾਗਰਿਕ, ਵਿਦਵਾਨ ਅਤੇ ਸੰਗਠਨ ਲੋਕਤੰਤਰਿਕ ਆਜ਼ਾਦੀ ਅਤੇ ਨਿਆਂਪੂਰਨ ਚੋਣਾਂ ਲਈ ਚੇਤਾਵਨੀ ਜਾਰੀ ਕਰ ਰਹੇ ਹਨ। ਅੱਜ ਦੇ ਬੁਲੇਟਿਨ ਵਿੱਚ ਇੰਨਾ ਹੀ, ਧੰਨਵਾਦ।